ਮਤਲਬ ਕਿਉਂਕਿ ਪਹਿਲਾਂ ਪਤਾ ਹੀ ਨਹੀਂ ਸੀਗਾ ਲੋਕਾਂ ਨੂੰ, 35-40 ਸਾਲ ਪਹਿਲੋਂ ਇਹ ਇੰਡਸਟਰੀਆਂ ਲੱਗ ਗਈਆਂ ਤੇ ਸਿੱਧੇ ਲੋਕ ਸੀਗੇ। ਇੱਥੇ ਦਾ ਪਾਣੀ ਅੰਮ੍ਰਿਤ ਸੀਗਾ, ਜਿਹੜਾ ਇਸ ਇਲਾਕੇ ਦਾ ਪਾਣੀ ਅੰਮ੍ਰਿਤ ਸੀਗਾ। ਇਸ ਇਲਾਕੇ ਦੀ ਹਵਾ ਜਿਹੜੀ ਉਹ ਬਹੁਤ ਵਧੀਆ ਹਵਾ ਸੀਗੀ ਤੇ ਦੂਰੋਂ ਦੂਰੋਂ ਜਿਹੜੇ ਕੋਈ ਸਾਡੇ ਮਹਿਮਾਨ ਵੀ ਆਉਂਦੇ ਸੀਗੇ, ਉਹ ਵੀ ਕਹਿੰਦੇ ਵੀ ਯਾਰ ਇਹ ਇਲਾਕਾ ਤੁਹਾਡਾ ਬਹੁਤ ਵਧੀਆ।
ਪਾਣੀ 20 ਫੁੱਟ ਤੇ ਹੀ ਸੀ ਕਹਿੰਦੇ।
ਹਾਂਜੀ, ਪਾਣੀ ਥੋੜ੍ਹਾ ਸੀਗਾ ਲੇਕਿਨ ਬਹੁਤ ਪਿਓਰ ਪਾਣੀ ਸੀਗਾ, ਜਿਹੜਾ ਸਰੀਰ ਨੂੰ ਤਾਕਤ ਦਿੰਦਾ ਸੀਗਾ। ਅੱਜ ਸਾਡੀ ਹਾਲਤ ਇਹ ਹੋਈ ਹੋਈ ਹੈ ਵੀ ਅੱਜ ਸਾਡੇ ਕੋਲ ਹਵਾ ਵੀ ਹੈ ਨਹੀਂ ਤੇ ਸਾਡੇ ਕੋਲ ਪਾਣੀ ਜਿਹੜਾ ਹੈ, ਧਰਤੀ ਹੇਠਲਾ ਪਾਣੀ ਜਿਹੜਾ ਇਹਨਾਂ ਨੇ ਪ੍ਰਦੂਸ਼ਿਤ ਕਰਤਾ ਤੇ ਸਾਡੀਆਂ ਆਉਣ ਵਾਲੇ ਨਸਲਾਂ ਲਈ ਇੱਕ ਨਾ ਵੱਡੀ ਮੁਸ਼ਕਲ ਖੜਨ ਜਾ ਰਹੀ ਹੈ, ਜਿਹਦੇ ਲਈ ਸਾਰੇ ਯਤਨ ਕਰ ਰਹੇ ਹੈ ਸਾਰੇ ਨਗਰ। ਅੱਜ ਵੀ ਅਸੀਂ ਇਕੱਠ ਕੀਤਾ ਸੀਗਾ, ਉਹਦੇ 'ਚ ਵੀ ਕਾਫੀ ਇਸ ਇਸ਼ੂ ਨੂੰ ਚੱਕਿਆ ਵੀ ਜਿਹੜਾ ਪ੍ਰਦੂਸ਼ਣ ਦਾ ਮਸਲਾ ਹੈ, ਇਹਦੇ 'ਤੇ ਆਪਾਂ ਹੋਰ ਲੜਾਈਆਂ ਨੂੰ ਤੇਜ਼ ਕਰੀਏ।